ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ।
ਹਾਂ ਬਾਬੂ ਕੇ ਡਾਕ ਮਾਰ ਕੇ ਕਿਹਨਾਂ ਲੱਗਿਆ
ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ।
ਉਹ ਇਹ ਰਾਤ ਰਿਹਾ ਤੇ
ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ।
ਤੂੰ ਕਰਿਆ ਪੁੱਛ ਲਾ ਤੇਰੇ ਤੋਂ ਨੰਬਰ ਹੈਗਾ ਨੰਬਰ
ਧੰਨਵਾਦ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੁੰਦਾ। ਪਹੁੰਚੇ ਹਾਂ ਪਿੰਡ ਮੀਰਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦੇ ਤਹਿਸੀਲ ਲੱਗਦੀ ਪੱਟੀ।
ਇਹਦਾ ਕੀ ਚੱਕਰ?
ਬਿੱਟੂ ਕੋਲ ਪਹੁੰਚੇ ਹਾਂ, ਵਧੇਰੇ ਜਾਣਕਾਰੀ ਕਰਦੇ ਹਾਂ ਸਾਂਝੀ, ਜੁੜੇ ਰਹੋ ਐਂਡ ਤੱਕ। ਤੇ ਆ ਗਿਆ ਬਾਈ ਬਿੱਟੂ ਤੇ ਛਾ ਗਿਆ ਬਿੱਟੂ ਕਰਦੇ।
ਹਾਂਜੀ,
ਬਾਈ ਬਿੱਟੂ ਸਤਿ ਸ਼੍ਰੀ ਅਕਾਲ, ਕਿੱਦਾਂ ਵੀਰੇ, ਠੀਕ ਏ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਵਧੀਆ ਵਧੀਆ, ਕਿਰਪਾ ਜੀ।
ਐਡਰੈਸ ਕਰੀਏ ਨੋਟ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ ਜੀ, ਠੀਕ ਆ।
ਹਾਂਜੀ, ਪਚਾਨਵੇਂ ਜ਼ੀਰੋ ਉਨਾਨਵੇਂ ਜੀ ਦੋ ਹਜ਼ਾਰ ਤਿੰਨ ਜੀ।
ਤੇ ਮੋਬਾਈਲ ਨੰਬਰ? ਹਾਂ, ਪਾ ਲਓ ਜੇਬ 'ਚ ਇਹਨੂੰ।
ਹਾਂਜੀ
ਤੇ ਚਾਰ ਮੱਝਾਂ, ਦੋ ਤੋਕੜਾਂ ਗੱਭਣਾਂ, ਤੋਕੜਾਂ ਗੱਭਣਾਂ ਉਹ ਮੱਝਾਂ ਤੇ ਉਹ ਜਾਂ
ਹਾਂਜੀ ਹਾਂਜੀ। ਕਿਹੜੀਆਂ ਜੀ? ਨਹੀਂ, ਉਹ ਮਤਲਬ ਕਿ ਤੋਕੜਾਂ ਜੀ ਤੇ ਇੱਕ ਮਤਲਬ ਉੱਚੇ ਬੱਚੇ ਦੀ।
ਇੱਕ ਉੱਚੇ ਬੱਚੇ ਦੀ, ਇੱਕ ਤੋਕੜ ਵੀ, ਕੋਈ ਸੱਜਰ ਵੀ, ਕੋਈ ਗੱਭਣ ਵੀ, ਹਨਾ, ਸਾਰਾ ਕੰਮ ਹੀ।
ਹਾਂਜੀ ਹਾਂਜੀ, ਗੱਭਣਾ ਵੀ। ਹਾਂਜੀ ਹਾਂਜੀ
ਚਲੋ ਤੇ ਇਹ ਤੋਂ ਸ਼ੁਰੂਆਤ ਕਰੀਏ।
ਹਾਂਜੀ।
ਇੱਕ ਨਵਾਂ ਸੂਆ ਝੋਟੀ ਖੋਲੋ, ਦੂਜਾ।
ਦੂਜਾ ਸੂਆ ਝੋਟੀ ਜੀ। ਹਾਂਜੀ, ਪਿਓਰ ਮੋਰਾ ਦੀ।
ਹੂੰ, ਮੋਹਰਾ ਦੀ ਵੱਡੀ ਝੋਟੀ ਸੱਜਣੋ।
ਹਾਂਜੀ ਹਾਂਜੀ।
ਲਓ ਜੀ, ਤੇ ਲਓ ਜੀ, ਦਿਨ ਕਿੰਨੇ ਰਹਿ ਗਏ ਸੂਣ ਦੇ ਵਿੱਚ ਬਾਈ?
ਸੰਧੂ ਸਾਹਿਬ ਦੱਸ ਦੇਣ ਜੀ।
ਦਸ ਦਿਨ ਬਾਕੀ।
ਹਾਂਜੀ।
ਲਿਓ ਖੁੱਲੇ ਡੁੱਲੇ ਦਸ ਬਾਰਾਂ ਦਿਨ, ਪੰਦਰਾਂ ਵੀ ਖੜ ਸਕਦੀ ਸੱਜਣੋ, ਦਸ ਬਾਰਾਂ ਦੇ ਲੈ ਜਾਣੇ ਖੁੱਲੇ ਡੋਲੇ, ਹਨਾ।
ਨਹੀਂ ਨਹੀਂ, ਪੰਦਰਾਂ ਨੇ ਸੰਧੂ ਸਾਹਿਬ, ਦਸ। ਹਾਂ, ਪੂਰੇ ਢਿੱਲਾ ਢੁੱਲਾ ਬਣ ਗਿਆ ਪੂਰਾ ਕਵਰੇ।
ਹੂੰ, ਆਹੋ, ਖੁੱਲ ਜੂਗੀ ਮੈਂ ਜਿੰਨੀ ਵੀ ਹੈਗੀ ਕਰਮਾਂ ਵਾਲੀ। ਲਓ ਜੀ, ਤੇ ਪਨ ਤੱਪਣ ਬਿਲਕੁਲ ਓਕੇ ਆ ਨਾ, ਭਾਰ ਪਿੱਛੇ ਦੀ ਫੁੱਲ ਗਰੰਟੀ।
ਮੈਂ ਨਾ ਸ਼ਾਹ ਜੀ ਫੁੱਲ ਗਰੰਟੀ ਜੀ।
ਤੇ ਰੇਟ
ਰੇਟ ਸੰਧੂ ਸਾਹਿਬ ਲੋਕਾਂ ਨੂੰ ਕਰੀਏ ਕਿ ਆਪਣੇ ਵਾਲਾ ਕਰੀਏ ਜੀ?
ਇੱਕੋ ਮੁੱਲ ਬਾਈ ਕਰਦੇ ਆ ਲੈਣ ਵਾਲਾ ਹੀ, ਇੱਕੋ ਦੇਣ ਲੈਣ ਵਾਲਾ ਹੀ।
ਹਾਂਜੀ, ਪਚਾਨਵੇਂ ਹਜ਼ਾਰ ਕਰੀਏ ਯਾਰ,
ਤੇ ਉਹ ਚੋਂ ਖੁੱਲਾ ਮਾਨ ਪਿਆਰ ਦਸ ਜੱਟਾ ਕਰ ਅੱਜ, ਮੀਂਹ ਕਣੀ ਦਾ ਟਾਈਮ ਦਸ ਹੀ ਕਰ ਜਾਣ ਦੇ ਉੜਦੀ।
ਪੰਜ ਹਜ਼ਾਰ ਛੋਟ ਕਰਦੀ ਨੱਬੇ। ਹਾਂ, ਨਹੀਂ ਸੰਧੂ ਸਾਹਿਬ, ਧੱਕਾ ਹੋਣਾ ਜੀ। ਚਲੋ ਪਚਾਸੀ ਦੀ ਹਾਂ ਨਾ ਹੀ ਫਿਰ ਹੈ।
ਹਾਂ ਠੀਕ ਆ।
ਚਲੋ ਸੰਧੂ
ਆ ਆ ਗਈ ਗੱਬਣ, ਪੰਦਰਾਂ ਦਿਨ ਬਾਕੀ ਸੂਣ ਚ ਰਹਿੰਦੇ, ਪੰਦਰਾਂ ਦਿਨ ਬਾਕੀ ਸੱਜਣੋਂ ਸੂਣ ਦੇ ਵਿੱਚ, ਬਿਲਕੁਲ ਨਿੱਕਾ ਜਿਹਾ ਰੇਟ ਕਰਤਾ ਏ।
ਪੰਦਰਾਂ ਦਿਨ ਜੀ। ਹਾਂਜੀ ਹਾਂਜੀ
ਤੇ ਤੀਜਾ ਸੂਆ ਗਿਣ ਲਓ ਭਾਵੇਂ ਚੌਥਾ ਗਿਣ ਲਓ, ਹਨਾ।
ਹਾਂਜੀ।
ਲੈ ਆਓ
ਨੀਲੇ ਰਾਵੀ ਚ ਬੱਕਰਾ ਜੀ।
ਨੀਲੀ ਰਾਵੀ ਦੇ ਨਾਲ ਖਿਆਲ ਆਉਂਦਾ ਇਹਦਾ ਪੂਰਾ, ਕਿਉਂਕਿ ਬਿੱਲੀ ਮਣਕੀ ਆਖਿਆ ਤੇ ਇਹ ਕੱਖ ਦੇ ਵਿੱਚ ਜਵਾਬ ਹੈ ਦੋ ਜੀ।
ਹਾਂਜੀ ਹਾਂਜੀ। ਮਗਰਲੇ ਖੁਰਾਂ ਤੇ ਨਿਸ਼ਾਨ ਦੋਵਾਂ ਜੀ ਹੈਗਾ ਜੀ।
ਹਾਂ, ਇੱਕ ਬਿੱਲੀ ਮਣਕੀ ਆ ਨਾ ਪੂਰੀ।
ਹਾਂਜੀ
ਤੇ ਦਿਨ ਪੰਦਰਾਂ ਲੈ ਜਾਣੇ ਆ। ਲੈ ਆਓ ਬਾਈ, ਲੈ ਆਓ। ਲਓ ਜੀ, ਕੱਦ ਵਜਨ ਮੀਡੀਅਮ ਸਾਈਜ਼ ਦੀ ਆ। ਤੇ ਲਓ ਜੀ ਬਾਈ, ਰੇਟ ਕੀ ਕਰਤਾ ਇਹਦਾ?
ਨਿੱਕਾ ਜਿਹਾ ਮੁੱਲ ਸੰਧੂ ਸਾਹਿਬ, ਪੈਂਹਠ ਹਜ਼ਾਰ।
ਹਾਂਜੀ, ਪੰਜ ਹੀ ਜਾਣ ਦੇ, ਪੰਜ ਹੀ ਜਾਣ ਦੇ, ਯਾਦ ਕਰਨ ਅੱਜ ਆ।
ਹਾਂਜੀ, ਨਹੀਂ ਨਾ ਜ਼ਿਆਦੀਆਂ ਅੱਡੀਆਂ ਟਾਪਾ ਲਵਾਓ ਸੰਧੂ ਸਾਹਿਬ। ਹਾਂਜੀ, ਤੋਕੜਾ ਵਾਲਾ ਮੁੱਲ ਆ।
ਹਾਂਜੀ, ਨਹੀਂ ਸੱਠ ਦੀ ਜਾਣ ਦੇ।
ਹਾਂਜੀ, ਬਾਹਠ ਹਜ਼ਾਰ ਦੀ ਦੇ ਦਈਏ। ਹਾਂਜੀ
ਆਵੇ ਮੀਂਹ ਬਾਰਿਸ਼ ਵੇ ਰੱਬ ਮਾਈ ਫੜ ਲੋ ਫੜ ਲੋ ਕਰਾਉਂਦੇ ਆ ਕਣੀਆਂ, ਫੇਰ ਬਾਰਿਸ਼ ਆ ਗਈ ਹਨਾ।
ਹਾਂਜੀ ਹਾਂਜੀ
ਇਹ ਇਹਨੂੰ ਦਸ ਬਾਰਾਂ ਦਿਨ ਹੋ ਗਏ ਆ, ਜਲ ਥਾਲੀ ਕੀਤੀ ਜਾਂਦਾ ਤੇ ਬਣਾਈਏ ਆਪਾਂ ਇਹਦੀ ਵੀ।
ਚਲੋ ਕੋਈ ਨਹੀਂ। ਹਾਂਜੀ,
ਇਹ ਕਿਣਵਾ ਸੂਆ ਆ ਗਈ ਤੀਜੇ ਨੰਬਰ ਵਾਲੀ?
ਇਹ ਸੰਧੂ ਸਾਹਿਬ ਕਿੰਨੇ ਦੀ ਕੀਤੀ ਜੀ?
ਇਹ ਪੂਰੇ ਸੱਠ ਦੀ ਬਾਈ ਕੀਤੀ ਆਪਾਂ।
ਨਹੀਂ, ਸਾਠ ਦੀ ਕਰੀਏ।
ਨਹੀਂ ਜਾਣਦੇ ਬਿੱਟੂ, ਉਹ ਤੋਂ ਪਰਮੇਸ਼ਰ ਵੀ ਕਹਿੰਦਾ ਕਿ ਮੈਂ ਵੀ ਆ ਗਿਆ, ਭੱਜ ਲਾ।
ਚਲੋ ਜਾਣਦੇ ਸੰਧੂ ਸਾਹਿਬ। ਹਾਂਜੀ, ਇਹ ਤੀਜੇ ਸੂਏ ਜੀ, ਇਹ ਤੀਜੇ ਸੂਏ ਜੀ, ਮਗਰ ਕੱਟਾ ਜੀ।
ਹੂੰ ਇਹ ਕਿਹੜਾ ਆ ਕੱਟਾ
ਆ ਜਿਹੜਾ ਜੀ। ਹਾਂਜੀ, ਦੁੱਧ ਪੰਜ ਕਿਲੋ ਸੰਧੂ ਸਾਹਿਬ।
ਆ ਬੱਚਾ ਤੇ ਦੁੱਧ ਪੰਜ ਕਿਲੋ।
ਹਾਂਜੀ, ਸੂਆ ਤੀਜਾ ਜੀ।
ਸੂਏ ਤੀਜੇ ਸੂਈ ਆ, ਤੀਜਾ ਸੂਆ ਤੇ ਮਗਰ ਕੱਟਾ, ਉੱਚਾ ਬੱਚਾ ਸੱਜਣੋ, ਉੱਚਾ ਬੱਚਾ ਇਹਦੀ ਕਹਿੰਦੇ ਹੋ।
ਹਾਂਜੀ, ਹਾਂਜੀ,
ਪੰਜ ਕਿਲੋ ਆ। ਲਾਇਓ ਬਾਈ, ਜਿੰਦਾ ਚਾਹ ਪਾਣੀ ਦਾ ਨਹੀਂ ਸਰਦਾ ਉਹ ਆ ਜਾਓ ਫਿਰ ਬਿੱਟੂ ਵੱਲ। ਲਓ ਜੀ,
ਮੁੱਲ ਚਾਲੀ ਕੱਟੂ ਨਾਲ ਵਾਲੀ
ਠੀਕ ਹੈ,
ਹੈ।
ਠੀਕ ਆ,
ਜੇ ਸੌਣ ਚੜਿਆ ਨਾ ਅੱਜ ਸੰਧੂ ਸਾਹਿਬ, ਤੇ ਆਪਾਂ ਵੀ ਆਪਾਂ ਵੀ ਸੌਣ ਹੀ ਕਰ ਦੇਣਾ ਜੀ।
ਵਾਹ। ਤੇ ਰੇਟ ਇਹਦਾ ਕੀ ਕਰਤਾ ਫਿਰ?
ਬਿਲਕੁਲ ਸੌਣ ਵਾਲਾ ਹੀ ਕਿ ਚੌਂਤੀ ਪੰਜਾਹ ਹਜ਼ਾਰ,
ਹਾਂਜੀ, ਕਿੰਨਾ? ਉਹ ਚੋਂ ਪੰਜ ਹੀ ਜਾਣਦੇ ਜੱਟਾ।
ਦੋ ਹਜ਼ਾਰ ਛੋੜ। ਨਹੀਂ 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 ਸੰਧੂ ਸਾਹਿਬ, ਨਹੀਂ ਨਹੀਂ, ਧੱਕਾ ਹੈ ਨਾ।
ਨਹੀਂ ਜਾਣਦੇ, ਜਾਣਦੇ ਨਹੀਂ ਜਾਣਦੇ ਨਾ ਬੇਟੂ ਕਰ, ਅੜੀਆਂ ਨਾ ਕਰ, ਨਾ ਜਾਣ ਦੇ, ਮਾਲਾ ਮਾਰ ਦੇ ਥਾਪੀ, ਜਾਣ ਦੇ, ਕੁਛ ਨਹੀਂ ਦਾ ਯਾਦ ਕਰੇਗੀ ਦੁੱਧ ਪੀਵੇ ਕੋਈ, ਇਹ ਤੈਨੂੰ ਆਖੇ ਬੱਚੇ ਜੀਵੇ ਹਨਾ, ਬਾਅਦ ਸੀਸਾਂ ਦੇਵੇ ਕੋਈ ਤੈਨੂੰ।
ਇਹ ਸੰਧੂ ਸਾਹਿਬ ਸੰਤਾਲੀ ਹਜ਼ਾਰ ਦੀ ਹਾਂ ਨਾ ਹੋਵੇ। ਨਹੀਂ, ਛਿਆਲੀ ਹਜ਼ਾਰ ਦੀ। ਨਹੀਂ ਸੰਧੂ ਸਾਹਿਬ, ਨਹੀਂ ਨਹੀਂ, ਮੇਰੀ ਗੱਲ ਸੁਣੋ ਸੰਧੂ ਸਾਹਿਬ, ਨਹੀਂ ਨਹੀਂ ਨਹੀਂ, ਛਿਆਲੀ ਹਜ਼ਾਰ ਦੀ। ਚਲੋ ਹਾਂਜੀ, ਹਾਂ ਚਲੋ ਜੋ ਆਵੇ ਜੋ।
ਹਾਂ, ਬਾਅਦ ਸੀਸਾਂ ਨਹੀਂ ਕੇਰੀਆਂ ਲੈਣੀਆਂ, ਸੀਸਾਂ ਲੈਣੀਆਂ ਨੇ ਹਨਾ।
ਹਾਂਜੀ,
ਆ ਆ ਗਿਆ ਉੱਚਾ ਬੱਚਾ ਨਾ ਬਾਈ, ਕੱਟੀ ਆ ਆ ਸੱਜਣੋ, ਕੱਟੀ ਆ ਹੈ, ਮਹੀਨੇ ਦੀ ਹੈਗੀ ਆ, ਕੱਟੀ ਹੈਗੀ ਮਹੀਨੇ ਸਵਾ ਮਹੀਨੇ ਦੀ ਤੇ ਸੱਤ ਕਿਲੋ।
ਇਹ ਕੱਟੀ ਜੀ। ਹਾਂਜੀ, ਵੀਹਾਂ ਕੁ ਦਿਨਾਂ ਦੀ ਆ, ਵੀਹਾਂ ਪੰਜੀਆਂ ਦਿਨਾਂ ਦੀ, ਮਹੀਨੇ ਦੀ ਗੱਲ ਹੈ ਕੋਈ। ਹਾਂ, ਮਹੀਨੇ ਦੀ ਲਾ। ਦੁੱਧ ਦੇ ਥੱਲੇ ਸੱਤ ਕਿਲੋ ਜੀ। ਹਾਂਜੀ ਹਾਂਜੀ,
ਅੱਛਾ, ਚੋਣ ਓਕੇ ਵੀਰੇ,
ਚੋਣ ਬਹੁਤ ਸੋਹਣੀ ਆ ਤੇ ਇੱਕ ਥਣ ਮਗਰ ਲਾਵਾ ਭਰਦਾ ਏ।
ਇੱਕ ਥਣ ਮਗਰਲੇ ਚ ਹਵਾ ਭਰਦਾ।
ਹਾਂਜੀ,
ਲੈ ਬਾਈ, ਲੈ ਆ। ਮਿਲਦੀ ਸੱਜਣੋ ਕੱਟੀ ਤੇ ਆ, ਦੁੱਧ ਸੱਤ ਕਿਲੋ ਲੱਟ ਲਾਊਗਾ ਨਾ ਬਾਈ।
ਦੱਸਦੀ ਆ ਆਪਾਂ ਸਰਦਾਨੇ।
ਠੀਕ ਆ।
ਹਾਂਜੀ
ਤੇ ਮਗਰ ਵੀ ਕੱਟੀ ਆ, ਕੋਈ ਮਹੀਨੇ ਖਾਂਡ ਦੇ ਲਗਭਗ ਆ, ਲੋਹੀ ਜੀ ਕੱਟੀ ਆ, ਕੋਈ ਸੂਈ ਨੂੰ ਟਾਈਮ ਹੋ ਗਿਆ।
ਹਾਂਜੀ,
ਇਹ ਸਿਰਫ ਦੇਣੀ ਕਿੰਨੇ ਦੀ ਬਾਈ?
ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ।
ਹੈਂ?
ਪੈਂਹਠ ਚੋਂ ਵੀ ਬਿੱਟੂ ਨੇ ਹੁਣ ਸੇ ਖੀਰਲਾ ਪੀਸ ਆ, ਖੁੱਲੀ ਛੋੜ ਕਰਕੇ ਡਾ ਦੇਣੀਆਂ ਬੋਲੀਆਂ।
ਹਾਂਜੀ, ਕਿੰਨੇ ਦੀ ਕਰਦੀ ਹੈ ਜੀ?
ਮੈਂ ਤਾਂ ਨਾ ਦੋ ਸੱਠ ਚੋਂ ਵੀ ਛੱਡ ਦੋ ਜੇ ਮਨ ਮੰਨਦਾ ਤੁਹਾਡਾ ਤੇ।
ਹਾਂਜੀ।
ਦੋ ਹਜ਼ਾਰ ਸੱਠ ਚੋਂ ਵੀ ਛੱਡ ਦੋ।
ਤਿੰਨ ਛੱਡੀਏ, ਹਰ ਦੋ ਨਾ ਛੱਡੀਏ।
ਸੱਠ ਚੋਂ।
ਸਾਂਝੇ ਸਤਵੰਜਾ ਹਜ਼ਾਰ ਦੀ।
ਵਾਹ ਜੱਟਾ, ਕੀ ਬਾਤ ਹੈ।
ਹਾਂ, ਪਰ ਜਿਹੜਾ ਖੜੂਗਾ ਆਨੰਦ ਲਊਗਾ।
ਮੈਂ ਨਾ ਕਮਾਲ ਆ ਹਨਾ ਰੇਟ ਸਿਰਾ।
ਹਾਂਜੀ, ਮੱਝ ਸੱਜਰ ਹੈ, ਮੁੱਲ ਤੋਕੜ ਵਾਲਾ, ਇੱਕ ਥਾਂ ਹਵਾ ਜ਼ਰੂਰ ਭਰਦਾ।
ਹਾਂ ਹਾਂ ਹਾਂ, ਬਾਕੀ ਦੁੱਧ ਪੂਰਾ ਹੋਊਗਾ ਨਾ?
ਹਾਂਜੀ, ਦੁੱਧ ਪੂਰਾ ਹੋਊਗਾ।
ਦੁੱਧ ਪੂਰਾ।
ਹਾਂਜੀ ਹਾਂਜੀ।
ਲਓ ਸੱਜਣੋ, ਖਰੀਦਦਾਰੀ ਕਰਿਓ।
ਇੱਕ ਸੰਧੂ ਸਾਹਿਬ ਉਹ ਦਿਖਾ ਦਿਓ ਮਾੜਾ ਜਿਹਾ, ਅੱਗੇ ਆਪਾਂ ਵੀਡੀਓ 'ਚ ਪਾਈ ਸੀ, ਹੌਲਾ ਜਿਹਾ ਪੀਸ ਉਹ ਪਰਲਾ ਜੀ, ਪਰਲੇ ਵਾਲਾ ਜੀ।
ਤੇ ਹਾਂ, ਕਿਹੜਾ? ਲਓ ਸੱਜਣੋ, ਇੱਕ ਵੈਸੇ ਹੀ ਇੱਕ ਛੋਟਾ ਜਿਹਾ ਪੀਸ ਆ, ਤੇ ਜੇ ਕੋਈ ਚਾਹਵਾਨ ਹੋਵੇ ਨੀਲੀ ਰਾਵੀ ਚੋਂ ਆਉਂਦੀ।
ਹਾਂਜੀ, ਹਾਂ,
ਦੁੱਧ ਪੰਜ ਛੇ ਕਿਲੋ ਹੈਗਾ, ਪੰਜ ਆ, ਰਹਿਣ ਦੇ ਕੋਈ ਨਹੀਂ ਬੱਜੀ।
ਪੰਜ ਕਿਲੋ ਜੀ। ਹਾਂਜੀ ਹਾਂਜੀ
ਤੇ ਨੀਲੀ ਰਾਵੀ ਚ ਆਉਂਦੀ, ਸਿੰਘ ਤੇ ਆ ਖੁੱਲਾ।
ਹਾਂਜੀ।
ਬਾਕੀ ਦੁੱਧ ਪੰਜ ਕਿਲੋ ਤੇ ਦੇਣੀ ਸਿਰਫ ਆ ਚਾਲੀ ਦੀ।
ਚਾਲੀ ਦੀ।
ਦੋ ਫਿਰ ਹੋਰ ਅਠੱਤੀ ਜਾਣ ਦੇ।
ਨਹੀਂ ਨਹੀਂ ਨਹੀਂ, ਚੱਲ ਜਾਂਦੇ ਫਿਰ।
ਬਾਰਿਸ਼ ਮੀਂਹ ਪੈਣ ਡਿਆ ਬੜਾ ਜ਼ਿਆਦਾ, ਭੱਜ ਗਏ ਅੰਦਰ ਨੂੰ।
ਚੱਲ ਦੋ ਸੌ ਰੁਪਏ ਛੋੜ ਹੀ ਹੋਣੀ ਹੈ।
ਵਾਹ ਵਾਹ ਵਾਹ, ਅਠੱਤੀ ਹਜ਼ਾਰ ਦੀ ਜੈਸਨ ਹੋਈ ਸੱਜਣੋ ਸਿਰਫ, ਤੇ ਖਰੀਦਦਾਰੀ ਕਰਿਓ ਪਿੰਡ ਮੀਰ ਕੇ ਪਹੁੰਚ ਕੇ।
ਜੈਸ ਨੋ। ਹਾਂ ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ।